ਵਰਤ ਚੁੱਕਾ ਹੈ।
ਦਿੱਤਾ ਜਾ ਰਿਹਾ ਹੈ।
ਹੁਣ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦੇ ਹੱਕ ਦਾ ਪਾਣੀ ਹਰਿਆਣਾ ਨੂੰ ਦਿੱਤਾ ਜਾਵੇ।
ਤੇ ਹੁਣ ਉਸ ਤੋਂ ਬਾਅਦ ਪਚਾਸੀ ਸੌ ਕਿਊਸਿਕ ਦੀ ਮੰਗ ਆ ਗਈ। ਹੁਣ ਰਾਤੋਂ ਰਾਤ ਕਿੱਥੋਂ ਤਾਂ ਪਾਣੀ ਦੀ ਮੰਗ ਵਧ ਗਈ ਇਹਨਾਂ ਦੀ, ਕਿੱਥੋਂ ਰਾਤੋਂ ਰਾਤ ਪਾਣੀ ਪੀਣ ਵਾਲੇ ਹੋਰ ਹੋ ਗਏ।
ਪਿਛਲੇ ਤਿੰਨ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਦੇ ਹਰ ਖੇਤ 'ਚ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹ ਪਾਣੀ ਸਿਰਫ ਤੇ ਸਿਰਫ ਉੱਥੋਂ ਦੀ ਸਿੰਚਾਈ ਦੇ ਲਈ ਇਹ ਮੰਗ ਰਹੇ ਨੇ ਟੇਢੇ ਢੰਗ ਦੇ ਨਾਲ,
ਬਹੁਤ ਵੱਡੇ ਪੱਧਰ ਤੇ ਨਹਿਰਾਂ ਤੇ ਖਾਲਿਆਂ ਦੀ ਉਸਾਰੀ ਕੀਤੀ ਗਈ ਹੈ।
ਪਰ ਅਸੀਂ ਆਪਣੀ ਕਿਸਾਨੀ ਦਾ ਗਲਾ ਘੁੱਟ ਕੇ, ਅਸੀਂ ਆਪਣੇ ਲੋਕਾਂ ਦਾ ਗਲ ਘੋਟ ਕੇ ਇਹਨਾਂ ਨੂੰ ਪਾਣੀ ਦੇ ਨਹੀਂ ਸਕਦੇ।
ਸਾਲ ਦੋ ਹਜ਼ਾਰ ਇੱਕੀ ਤੱਕ ਪੰਜਾਬ ਦੇ ਸਿਰਫ ਬਾਈ ਪਰਸੈਂਟ ਰਕਬੇ ਨੂੰ ਨਹਿਰੀ ਪਾਣੀ ਰਾਹੀਂ ਸਿੰਜਿਆ ਜਾਂਦਾ ਸੀ, ਪਰ ਅੱਜ ਪੰਜਾਬ ਵਿੱਚ ਸੱਠ ਪਰਸੈਂਟ ਰਕਬੇ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ।
ਅਸੀਂ ਆਗਾਹ ਕੀਤਾ ਸੀ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਸੰਭਾਲਦਿਆਂ ਇੱਕ ਗੱਲ ਕਹੀ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ।
ਪੰਜਾਬ ਦੇ ਪਾਣੀ ਦੀ ਇੱਕ ਇੱਕ ਬੂੰਦ ਪੰਜਾਬ ਲਈ ਕੀਮਤੀ ਹੈ।
ਅਸੀਂ ਉਹ ਕਰਕੇ ਦਿਖਾਇਆ। ਪੰਜਾਬ ਦੇ ਵਿੱਚ ਸਾਰੀਆਂ ਨਹਿਰਾਂ ਸੀ ਜਿਹੜੀਆਂ ਪੱਕੀਆਂ ਕੀਤੀਆਂ, ਜਿਹੜੇ ਰਜਵਾਹੇ ਸੀ ਉਹ ਕੰਕਰੀਟ ਦੇ ਕੀਤੇ, ਸੋਲਾਂ ਹਜ਼ਾਰ ਖਾਲ ਨਵੇਂ ਬਣਾਏ ਜਿਨ੍ਹਾਂ ਦੀ ਲੰਬਾਈ ਬਾਹਠ ਸੌ ਕਿਲੋਮੀਟਰ ਬਣਦੀ।
ਪੰਜਾਬ ਹੁਣ ਕਿਸੇ ਹੋਰ ਰਾਜ ਨੂੰ ਆਪਣੇ ਹਿੱਸੇ ਦਾ ਪਾਣੀ ਨਹੀਂ ਦੇਵੇਗਾ। ਹਰਿਆਣਾ ਰਾਜ ਨੇ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੰਜਾਬ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਪੀਣ ਲਈ ਪਾਣੀ ਦੀ ਲੋੜ ਹੈ।
ਔਰ ਇਹਨਾਂ ਗੱਲਾਂ ਤੋਂ ਇਹਨਾਂ ਨੂੰ ਬਕਾਇਦਾ ਸੂਚਿਤ ਕਰਦੇ ਰਹੇ।
ਪੰਜਾਬ ਨੇ ਵੱਡਾ ਦਿਲ ਦਿਖਾਉਂਦੇ ਹੋਏ ਹਰਿਆਣਾ ਰਾਜ ਨੂੰ ਆਪਣੇ ਹਿੱਸੇ ਵਿੱਚੋਂ ਚਾਰ ਹਜ਼ਾਰ ਕਿਊਸਿਕ ਪਾਣੀ ਦੇ ਦਿੱਤਾ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਕਿਸੇ ਵੀ ਪਿਆਸੇ ਨੂੰ ਪਾਣੀ ਦੇਣਾ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ।
ਸੋ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ ਅਸੀਂ ਪੂਰੇ ਪੰਜਾਬ ਨੂੰ ਪਾਣੀ ਦਿੱਤਾ ਤੇ ਅਸੀਂ ਵਰਤਿਆ ਆਪਣਾ ਪਾਣੀ ਹੈ। ਤੇ ਪੰਜਾਬ ਇਸ ਨਹਿਰੀ ਨੈਟਵਰਕ ਨੂੰ ਸਹੀ ਕਰਨ ਦੇ ਲਈ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਦੋ ਹਜ਼ਾਰ ਉੱਨੀ ਤੋਂ ਬਾਈ ਤੱਕ ਦੋ ਹਜ਼ਾਰ ਚੁਰੰਜਾ ਕਰੋੜ ਰੁਪਏ ਖਰਚਿਆ ਸੀ, ਅਸੀਂ ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਪੰਤਾਲੀ ਸੌ ਸਤਵੰਜਾ ਕਰੋੜ ਰੁਪਏ ਖਰਚਿਆ
ਹਰਿਆਣਾ ਦੀ ਆਬਾਦੀ ਤਿੰਨ ਕਰੋੜ ਹੈ ਅਤੇ ਤਿੰਨ ਕਰੋੜ ਲੋਕਾਂ ਨੂੰ ਪੀਣ ਅਤੇ ਹੋਰ ਵਿਅਕਤੀਗਤ ਲੋੜਾਂ ਨੂੰ ਪੂਰਾ ਕਰਨ ਦੇ ਮੰਤਵ ਨਾਲ ਸਤਾਰਾਂ ਸੌ ਕਿਊਸਿਕ ਪਾਣੀ ਦੀ ਲੋੜ ਹੈ, ਪਰ ਹਰਿਆਣਾ ਨੇ ਪੰਜਾਬ ਰਾਜ ਤੋਂ ਚਾਰ ਹਜ਼ਾਰ ਕਿਊਸਿਕ ਪਾਣੀ ਮੰਗਿਆ, ਪਰ ਅਸੀਂ ਇਨਸਾਨੀਅਤ ਦੇ ਨਾਤੇ ਉਹਨਾਂ ਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਦੇ ਦਿੱਤਾ।
ਤੇ ਆਉਣ ਵਾਲੇ ਸਾਲ ਦੇ ਵਿੱਚ ਬੱਤੀ ਸੌ ਚੌਂਹਠ ਕਰੋੜ ਰੁਪਈਆ ਅਸੀਂ ਨਹਿਰੀ ਪਾਣੀ ਦਾ ਸਟਰਕਚਰ ਜਿਹੜਾ ਸਾਰਾ ਸਹੀ ਕਰਨ ਦੇ ਲਈ ਰੱਖਿਆ। ਸੋ ਇਹਦੇ ਨਾਲ
ਹੁਣ ਹਰਿਆਣਾ ਰਾਜ ਕਹਿ ਰਿਹਾ ਹੈ ਕਿ ਉਹਨਾਂ ਨੂੰ ਪਚਾਸੀ ਸੌ ਕਿਊਸਿਕ ਪਾਣੀ ਚਾਹੀਦਾ ਹੈ।
ਅਸੀਂ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ। ਗਰਾਊਂਡ ਵਾਟਰ ਜਿਹੜਾ ਸਾਨੂੰ ਕੇਂਦਰ ਸਰਕਾਰ ਨਸੀਹਤਾਂ ਦੇਈ ਜਾਂਦੀ ਹੈ, ਸਾਨੂੰ ਉਹ ਤੇ ਕਹੀ ਜਾਂਦੀ ਹੈ ਕਿ ਤੁਹਾਡਾ ਪਾਣੀ ਇੱਕ ਸੌ ਤਰਵੰਜਾ ਬਲਾਕਾਂ ਚੋਂ ਇੱਕ ਸੌ ਸਤਾਰਾਂ ਬਲਾਕ ਡਾਰਕ ਜ਼ੋਨ ਦੇ ਵਿੱਚ ਚਲੇ ਗਏ।
ਉਹਨਾਂ ਦੀ ਇਹ ਮੰਗ ਪੂਰੀ ਕਰਨ ਲਈ ਪੰਜਾਬ ਕੋਲ ਫਾਲਤੂ ਪਾਣੀ ਨਹੀਂ ਹੈ, ਪਰੰਤੂ ਬੀਜੇਪੀ ਨੇ ਜ਼ਬਰਦਸਤੀ ਕਰਕੇ ਗੈਰ ਸੰਵਿਧਾਨਿਕ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਬੀਬੀਐਮਬੀ ਦੀ ਮੀਟਿੰਗ ਬੁਲਾਈ ਅਤੇ ਮਤਾ ਪਾਸ ਕਰ ਦਿੱਤਾ ਕਿ ਪੰਜਾਬ ਆਪਣੇ ਹਿੱਸੇ ਦੇ ਵਿੱਚੋਂ ਪਾਣੀ ਵਿੱਚੋਂ ਹਰਿਆਣਾ ਰਾਜ ਨੂੰ ਪਾਣੀ ਦੇਵੇਗਾ।
ਇਸ ਤਰ੍ਹਾਂ ਦੀਆਂ ਗੱਲਾਂ ਤਾਂ ਸਾਨੂੰ ਨਸੀਹਤਾਂ ਤੇ ਦੇਈ ਜਾਂਦੀ ਹੈ, ਪਰ ਉਹ ਪੰਜਾਬ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਸੀ, ਆਪਣਾ ਪਾਣੀ ਦੇਸ਼ ਦੇ ਉੱਤੋਂ ਕੁਰਬਾਨ ਕਰਤਾ ਸੀ ਤੇ ਅੱਜ ਸਾਡਾ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸਾਡੇ ਪਾਣੀਆਂ ਦੀ ਰਾਖੀ ਦੇ ਲਈ ਸਾਨੂੰ ਰੀਚਾਰਜ ਸਿਸਟਮ ਕਰਨ ਦੇ ਲਈ ਕੇਂਦਰ ਦੀ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਪਰ ਉੱਥੇ ਕੋਈ ਗੱਲ ਨਹੀਂ।
ਇਹ ਸਦਨ ਅੱਜ ਮਿਤੀ ਪੰਜ ਪੰਜ ਦੋ ਹਜ਼ਾਰ ਪੱਚੀ ਇਹ ਫੈਸਲਾ ਲੈਂਦਾ ਹੈ ਕਿ ਇਹ ਸਾਨੂੰ ਮਨਜ਼ੂਰ ਨਹੀਂ ਹੈ ਕਿ ਪੰਜਾਬ ਸਰਕਾਰ ਆਪਣੇ ਹਿੱਸੇ ਦੇ ਪਾਣੀ ਵਿੱਚੋਂ ਇੱਕ ਵੀ ਬੂੰਦ ਹਰਿਆਣਾ ਨੂੰ ਨਹੀਂ ਦੇ ਸਕਦੀ।
ਅਸੀਂ ਆਪਦਾ ਇਨਫਰਾਸਟ੍ਰਕਚਰ ਸਹੀ ਕਰਕੇ, ਨੈਟਵਰਕ ਸਹੀ ਕਰਕੇ, ਇਹ ਸਾਡੇ ਡਿਪਾਰਟਮੈਂਟ ਦੀ ਸੋਚ ਸੀ। ਇਹ ਮੈਂ ਇਹ ਵੀ ਗੱਲ ਕਹਿ ਸਕਦਾ ਕਿ ਹਰਿਆਣਾ ਸਰਕਾਰ ਆਪਦੀਆਂ ਨਾਕਾਮੀਆਂ ਨੂੰ ਛੁਪਾਉਣ ਦੀ ਗੱਲ ਕਰ ਰਹੀ ਹੈ।
ਇਨਸਾਨੀਅਤ ਦੇ ਨਾਤੇ ਪੀਣ ਲਈ ਜੋ ਚਾਰ ਹਜ਼ਾਰ ਕਿਊਸਿਕ ਪਾਣੀ
ਹਰਿਆਣਾ ਸਰਕਾਰ ਨੇ ਪਾਣੀ ਸੰਜਮ ਨਾਲ ਨਹੀਂ ਵਰਤਿਆ, ਬਾਰ-ਬਾਰ ਅਗਾਹ ਕਰਨ ਦੇ ਬਾਵਜੂਦ ਨਹੀਂ ਵਰਤਿਆ।
ਹਰਿਆਣਾ ਰਾਜ ਨੂੰ ਦਿੱਤਾ ਜਾ ਰਿਹਾ ਹੈ, ਉਹ ਜਾਰੀ ਰਹੇਗਾ। ਇਸ ਤੋਂ ਇਲਾਵਾ ਇੱਕ ਵੀ ਪਾਣੀ ਦੀ ਬੂੰਦ ਨਹੀਂ ਦਿੱਤੀ ਜਾਵੇਗੀ।
ਤੇ ਫਿਰ ਅੱਜ ਜਿਹੜੇ ਸਾਡੇ ਆਲੇ ਦੁਆਲੇ ਹੋਏ ਫਿਰਦੇ ਆ, ਇਹ ਨਾਕਾਮੀ ਸੀ ਉਹਨਾਂ ਦੇ ਡਿਪਾਰਟਮੈਂਟ ਦੀ, ਉਹਨਾਂ ਦੀ ਸਰਕਾਰ ਦੀ।
ਇਹ ਸਦਨ ਭਾਰਤੀ ਜਨਤਾ ਪਾਰਟੀ ਵੱਲੋਂ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਿਕ ਤਰੀਕੇ ਨਾਲ
ਔਰ ਮੈਂ ਕਹਿ- ਕਹਿਣਾ ਚਾਹੁੰਦਾ ਕਿ ਹਰਿਆਣਾ ਸਰਕਾਰ ਨੂੰ ਆਪਣੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਕਹਿਣਾ ਚਾਹੀਦਾ, ਗਲਤੀ ਮੰਨਣੀ ਚਾਹੀਦੀ ਆ, ਬਜਾਏ ਇਸ ਦੇ ਕਿ ਹਾ ਹੁੱਲਾ ਖੜਾ ਕਰਕੇ ਇੱਕ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬੀਬੀਐਮਬੀ ਦੀ ਬੁਲਾਈ ਗਈ ਮੀਟਿੰਗ ਦੀ ਘੋਰ ਨਿੰਦਾ ਕਰਦਾ ਹੈ। ਮੌਜੂਦਾ ਸਰਕਾਰ ਬੀਬੀਐਮਬੀ ਕੇਵਲ ਕੇਂਦਰ ਸਰਕਾਰ ਦੀ ਕਠਪੁਤਲੀ ਬਣ ਕੇ ਰਹਿ ਗਿਆ ਹੈ।
ਸੋ ਮੈਂ ਮੀਡੀਆ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਗੱਲ ਸਿਰਫ ਹਰ ਦੋ ਹਰਫੀ ਗੱਲ ਆ, ਕੋਈ ਲੰਬੀ ਚੌੜੀ ਗੱਲ ਨਹੀਂ ਜਿਹੜੇ ਮੁੱਦੇ ਬਣਾਏ ਜਾ ਰਹੇ ਨੇ।
ਮੀਟਿੰਗ ਵਿੱਚ ਨਾ ਪੰਜਾਬ ਦੀ ਗੱਲ ਸੁਣੀ ਜਾ ਰਹੀ ਹੈ ਤੇ ਨਾ ਪੰਜਾਬ ਦੇ ਹੱਕਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ।
ਗੱਲ ਸਿਰਫ ਇੰਨੀ ਆ ਕਿ ਤੁਹਾਡਾ ਹਿੱਸਾ ਕਿੰਨਾ ਹੈ, ਕਿੰਨਾ ਤੁਸੀਂ ਯੂਜ਼ ਕਰਨਾ, ਕਿੰਨਾ ਤੁਸੀਂ ਯੂਜ਼ ਕਰ ਚੁੱਕੇ।
ਇਸ ਲਈ ਬੀਬੀਐਮਬੀ ਦਾ ਪੁਨਰਗਠਨ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਹੱਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ।
ਜੇ ਅਸੀਂ ਬਚਿਆ, ਸਾਡਾ ਡਿਪਾਰਟਮੈਂਟ ਨੇ ਸਿਆਣਪ ਨਾਲ ਕੰਮ ਕੀਤਾ, ਹਰ ਮੋਨੀਟਰਿੰਗ ਕੀਤੀ ਹੈ, ਹਰ ਮਹੀਨੇ ਦੀ ਪਲਾਨ ਬਣਾਇਆ ਕਿ ਇਸ ਮਹੀਨੇ ਇੰਨਾ ਪਾਣੀ ਵਰਤਣਾ, ਇਸ ਮਹੀਨੇ ਇੰਨਾ ਪਾਣੀ ਵਰਤਣਾ।
ਸਤਲੁਜ, ਰਾਵੀ ਅਤੇ ਬਿਆਸ ਨਦੀਆਂ ਕੇਵਲ ਪੰਜਾਬ ਵਿੱਚੋਂ ਗੁਜ਼ਰਦੀਆਂ ਹਨ। ਫਿਰ ਇਹਨਾਂ ਨਦੀਆਂ ਦਾ ਪਾਣੀ ਦੂਜੇ ਰਾਜਾਂ ਨੂੰ ਕਿਸ ਆਧਾਰ ਤੇ ਦਿੱਤਾ ਜਾਂਦਾ ਹੈ?
ਹੁਣ ਅਸੀਂ ਕਾਟਨ ਬੈਲਟ ਨੂੰ ਪਾਣੀ ਦੇਣਾ। ਸੋ ਸਾਡੀ ਪਲਾਨਿੰਗ ਸੀ, ਅਸੀਂ ਪਲਾਨਿੰਗ ਦੇ ਨਾਲ ਨੌਂ ਪਰਸੈਂਟ ਪਾਣੀ ਬਚਾ ਕੇ ਰੱਖਿਆ, ਜਿਹੜਾ ਅਸੀਂ ਹੁਣ ਯੂਜ਼ ਕਰਾਂਗੇ।
ਸਾਲ ਉੱਨੀ ਸੌ ਇਕਿਆਸੀ ਵਿੱਚ ਜਦੋਂ ਇਹਨਾਂ ਨਦੀਆਂ ਦੇ ਪਾਣੀ ਨੂੰ ਰਾਜਾਂ ਦੇ ਵਿਚਕਾਰ ਵੰਡਣ ਦੀ ਸੰਧੀ ਤੇ ਹਸਤਾਖਰ ਕੀਤੇ ਗਏ ਸਨ, ਉਸ ਸਮੇਂ ਜਿੰਨਾ ਪਾਣੀ ਲਿਖਿਆ ਗਿਆ ਸੀ ਅਤੇ ਜਿੰਨੇ ਪਾਣੀ ਦਾ ਬੰਟਵਾਰਾ ਕੀਤਾ ਗਿਆ ਸੀ, ਅੱਜ ਉਸ ਸਮੇਂ ਨਾਲੋਂ ਇਹਨਾਂ ਨਦੀਆਂ ਵਿੱਚ ਪਾਣੀ ਦੀ ਮਾਤਰਾ ਬਹੁਤ ਘਟ ਗਈ ਹੈ।
ਸੋ ਇਹ ਕੇਂਦਰ ਸਰਕਾਰ ਬੀਬੀਐਮਬੀ ਦੇ ਜ਼ੋਰ ਤੇ, ਔਰ ਬੀਬੀਐਮਬੀ ਸਾਡੇ ਤੇ ਇਸ ਤਰ੍ਹਾਂ ਗੱਲ ਕਰਦੀ ਆ ਜਿਵੇਂ ਕੋਈ ਥਾਣੇਦਾਰ ਵਾਲੀ ਗੱਲ ਹੁੰਦੀ ਆ। ਹੁਣ ਜਦੋਂ ਮਰਜ਼ੀ ਮੀਟਿੰਗ ਬੁਲਾ ਲੈਂਦੇ ਨੇ, ਇੱਕ ਦਿਨ ਦੀ ਮੀਟਿੰਗ ਬੁਲਾ ਲਈ, ਅਠਾਈ ਤਾਰੀਖ ਨੂੰ ਮੀਟਿੰਗ ਬੁਲਾਈ, ਤੀਹ ਤਰੀਕ ਨੂੰ ਮੀਟਿੰਗ ਬੁਲਾਈ, ਤਿੰਨ ਤਰੀਕ ਨੂੰ ਮੀਟਿੰਗ ਬੁਲਾ ਕੇ ਖੜ ਗਏ ਤੇ ਗੱਲ ਕੀ ਕਰ ਰਹੇ ਨੇ?
ਇਸ ਲਈ ਇਹਨਾਂ ਨਦੀਆਂ ਦੇ ਪਾਣੀ ਦੇ ਬੰਟਵਾਰੇ ਲਈ ਨਵੀਂ ਸੰਧੀ ਬਣਾਈ ਜਾਵੇ। ਬੀਬੀਐਮਬੀ ਦੀ ਕੋਈ ਵੀ ਮੀਟਿੰਗ ਬੁਲਾਉਣ ਲਈ ਕਾਨੂੰਨ ਵਿੱਚ ਇਹ ਲਿਖਿਆ ਹੈ ਕਿ ਕਿਸ ਤਰ੍ਹਾਂ ਦੀ ਮੀਟਿੰਗ ਲਈ ਕਿੰਨੇ ਦਿਨ ਦਾ ਨੋਟਿਸ ਦੇਣਾ ਹੈ, ਪਰ ਬੀਬੀਐਮਬੀ ਵੱਲੋਂ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਜਾਂਦੀ ਅਤੇ ਰਾਤ ਨੂੰ ਗੈਰ ਕਾਨੂੰਨੀ ਢੰਗ ਨਾਲ ਮੀਟਿੰਗ ਬੁਲਾਈ ਜਾਂਦੀ ਹੈ।
ਪੰਜਾਬ ਸ਼ਾਮਲ ਨਹੀਂ ਹੋ ਰਿਹਾ। ਅਸੀਂ ਸ਼ਾਮਲ ਹੁੰਨੇ ਆ। ਬੀਬੀਐਮਬੀ ਦੇ ਰੂਲ ਦੇ ਵਿੱਚ ਲਿਖਿਆ ਸਰ ਕਿ ਐਮਰਜੈਂਸੀ ਮੀਟਿੰਗ ਵੀ ਹੈ ਜਿਹੜੀ, ਉਹਦੇ ਲਈ ਸੱਤ ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੈ। ਕਦੇ ਨੋਟਿਸ ਨਹੀਂ ਦਿੱਤੇ, ਸਿੱਧੇ ਹੀ ਆਰਡਰ ਕਰੀ ਜਾਂਦੇ ਨੇ, ਸਾਡੇ ਅਫਸਰ ਬਦਲੀ ਜਾਂਦੇ ਨੇ, ਡਾਇਰੈਕਟਰ ਵਾਟਰ ਰੈਗੂਲੇਸ਼ਨ ਸਾਡਾ ਬਦਲ ਕੇ ਰੱਖਿਆ ਇੱਥੇ।
ਇਹ ਸਦਨ ਬੀਬੀਐਮਬੀ ਨੂੰ ਨਿਰਦੇਸ਼ ਦਿੰਦਾ ਹੈ ਕਿ ਇਸ ਸੰਦਰਭ ਵਿੱਚ ਕਾਨੂੰਨ ਦੀ ਪਾਲਣਾ ਕਰੇ।
ਮੈਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਮਨੋਹਰ ਲਾਲ ਜੀ ਖੱਟਰ ਜਿਹੜੇ ਸੈਂਟਰ ਦੇ ਵਿੱਚ ਬੈਠੇ ਆ, ਅੱਜ ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਉਹ ਮੁੱਖ ਮੰਤਰੀ ਹਰਿਆਣਾ ਰਹੇ ਨੇ।
ਕਿਸ ਰਾਜ ਨੂੰ ਕਿੰਨਾ ਪਾਣੀ ਦਿੱਤਾ ਜਾਵੇਗਾ, ਇਹ ਉੱਨੀ ਸੌ ਇਕਿਆਸੀ ਦੀ ਸੰਧੀ ਵਿੱਚ ਲਿਖਿਆ ਗਿਆ ਹੈ। ਬੀਬੀਐਮਬੀ ਕੋਲ ਇਸ ਨੂੰ ਬਦਲਣ ਦਾ ਕੋਈ ਹੱਕ ਨਹੀਂ ਹੈ। ਜੇਕਰ ਬੀਬੀਐਮਬੀ ਮੀਟਿੰਗ ਕਰਕੇ ਕਿਸੇ ਵੀ ਰਾਜ ਦੇ ਹੱਕ ਦਾ ਪਾਣੀ ਦੂਜੇ ਰਾਜ ਨੂੰ ਦੇਣ ਦਾ ਫੈਸਲਾ ਕਰਦਾ ਹੈ, ਤਾਂ ਬੀਬੀਐਮਬੀ ਦਾ ਇਹ ਫੈਸਲਾ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਿਕ ਹੋਵੇਗਾ।
ਅੱਜ ਉਹ ਕਹਿੰਦੇ ਉਹਨਾਂ ਨੂੰ ਕਿ ਜਦੋਂ ਤੁਹਾਨੂੰ ਬਾਰ-ਬਾਰ ਆਗਾਹ ਕੀਤਾ ਸੀ, ਗਲਤੀ ਤੁਹਾਡੀ ਹੈ, ਪਰ ਉਹ ਵੀ ਉਸੇ ਚਾਲ ਚੱਲੇ ਹੋਏ ਨੇ। ਸੋ ਸਾਨੂੰ ਇਸ ਚੀਜ਼ ਦੀ ਤਸੱਲੀ ਆ ਕਿ ਜੇ ਮਨੋਹਰ ਲਾਲ ਖੱਟਰ ਕੇਂਦਰ ਦੇ ਵਿੱਚ ਬੈਠੇ ਨੇ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਬੈਠੇ ਆ, ਜਿਹੜੇ ਜਾ ਕੇ
ਬੀਬੀਐਮਬੀ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਫੈਸਲੇ ਲੈਣ ਤੋਂ ਗੁਰੇਜ਼ ਕਰੇ। ਇਹ ਸਦਨ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਨੂੰ ਪੰਜਾਬ ਦੇ ਅਧਿਕਾਰਾਂ ਉੱਪਰ ਹਮਲਾ ਸਮਝਦਾ ਹੈ।
ਜਿਹੜੇ ਉਸੇ ਟਾਈਮ ਨੰਗਲ ਡੈਮ ਤੇ ਗਏ ਪਾਣੀਆਂ ਦੀ ਰਾਖੀ ਦੇ ਲਈ।
ਇਹ ਕਾਨੂੰਨੀ ਪੂਰੀ ਤਰ੍ਹਾਂ ਕੇਂਦਰ ਸਰਕਾਰ ਨੂੰ ਤਾਕਤ ਦਿੰਦਾ ਹੈ ਕਿ ਉਹ ਰਾਜਾਂ ਦੀਆਂ ਨਦੀਆਂ ਅਤੇ ਬੰਨਾਂ ਉੱਪਰ ਸਿੱਧਾ ਕੰਟਰੋਲ ਕਰ ਸਕੇ, ਭਾਵੇਂ ਕਿ ਇਹ ਬੰਨ ਪੂਰੀ ਤਰ੍ਹਾਂ ਰਾਜ ਦੀ ਸੀਮਾ ਦੇ ਅੰਦਰ ਹਨ।
ਅੱਜ ਪਾਣੀਆਂ ਦੇ ਰਾਖੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਜੇ ਪਾਣੀਆਂ ਦੀ ਸਹੀ ਰਖਵਾਲੀ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ। ਜੇ ਪਾਣੀਆਂ ਨੂੰ ਖੇਤਾਂ ਤੱਕ ਲਿਜਾਣ ਦੀ ਗੱਲ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਹੈ।
ਇਹ ਭਾਰਤ ਦੇ ਸੰਵਿਧਾਨਿਕ ਢਾਂਚੇ ਦੇ ਬਿਲਕੁਲ ਖਿਲਾਫ ਹੈ ਅਤੇ ਪੰਜਾਬ ਰਾਜ ਨੂੰ ਪਾਣੀ ਉੱਪਰ ਮਿਲੇ ਸੰਵਿਧਾਨਿਕ ਅਧਿਕਾਰਾਂ ਉੱਪਰ ਸਿੱਧਾ ਹਮਲਾ ਹੈ।
ਜਿਹੜੇ ਡੈਮਾਂ ਦਾ ਪਾਣੀ ਅੰਜਾਈ ਜਾਂਦਾ ਸੀ, ਵਰਤਿਆ ਨਹੀਂ ਜਾਂਦਾ ਸੀ, ਆਪਸ ਦੇ ਵਿੱਚ ਰਲ ਮਿਲ ਕੇ ਗੱਲਾਂ ਕਰਦੇ ਸੀ ਤੇ ਪਾਣੀ ਗੱਲ ਧਿਆਨ ਹੀ ਕਦੀ ਨਹੀਂ ਦਿੱਤਾ ਸੀ।
ਇਸ ਲਈ ਇਹ ਸਦਨ ਕੇਂਦਰ ਸਰਕਾਰ ਨੂੰ ਮੰਗ ਕਰਦਾ ਹੈ ਕਿ ਡੈਮ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਨੂੰ ਤੁਰੰਤ ਰੱਦ ਕਰੇ ਅਤੇ ਪੰਜਾਬ ਸਰਕਾਰ ਇਸ ਕਾਨੂੰਨ ਨੂੰ ਪੂਰੀ ਤਰ੍ਹਾਂ ਅਸਵੀਕਾਰ ਕਰਦੀ ਹੈ।
ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪਹਿਲੇ ਦਿਨ ਕਹਿਤਾ ਸੀ ਕਿ ਅੱਜ ਅਸੀਂ ਪਚਾਸੀ ਪਰਸੈਂਟ ਪਾਣੀ ਹੈ ਜਿਹੜਾ ਡੈਮਾਂ ਦਾ ਯੂਟੀਲਾਈਜ਼ ਕਰ ਸਕੇ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਬਦੌਲਤ।
ਧੰਨਵਾਦ।
Thank you.
ਤੇ ਦੂਜੀ ਸਰਕਾਰ ਸਰ,
ਪ੍ਰਸਤਾਵ ਪੜ੍ਹਿਆ ਅਤੇ ਪੇਸ਼ ਕੀਤਾ ਗਿਆ ਸਮਝਿਆ ਜਾਵੇ।
ਹਰਿਆਣਾ ਸਾਨੂੰ ਪਾਣੀ ਕਹੀ ਜਾਂਦਾ, ਉੱਥੋਂ ਦੇ ਮੁੱਖ ਮੰਤਰੀ ਸਾਹਿਬ ਕਹੀ ਜਾਂਦੇ ਆ ਕਿ ਅਸੀਂ ਧਰਤੀ ਹੇਠਲਾ ਪਾਣੀ ਕੱਢ ਕੇ ਦੇ ਦਿਆਂਗੇ ਜੇ ਲੋੜ ਪੈ ਗਈ ਤਾਂ।
ਬਹਿਸ ਆਏਗੀ ਜੀ। Yes, point of order, you will get point of order, but sit down.
ਹੁਣ ਧਰਤੀ ਹੇਠਲਾ ਪਾਣੀ ਤੁਸੀਂ ਇਹ ਵਰਤ ਲਓ, ਸੱਤ ਸੌ ਕਿਊਸਿਕ ਉੱਥੇ ਹੈਗੇ ਨੇ, ਸਾਨੂੰ ਦਿੰਦੇ ਫਿਰੋ, ਪਹਿਲਾਂ ਸਾਥੋਂ ਲੈਂਦੇ ਫਿਰੋ, ਆਪ ਹੀ ਵਰਤ ਲਓ।
ਪ੍ਰਸਤਾਵ ਪੜ੍ਹਿਆ ਅਤੇ ਪੇਸ਼ ਕੀਤਾ ਗਿਆ ਸਮਝਿਆ ਜਾਵੇ। ਅੱਜ
ਹੁਣ ਇਹ ਪਾਣੀ ਲੈਣਾ ਚਾਹੋ ਤਾਂ ਜਮਨਾ ਤੋਂ ਪਾਣੀ ਲੈ ਸਕਦੇ ਨੇ।
ਅੱਜ ਬੜਾ ਇਤਿਹਾਸਿਕ ਦਿਨ ਹੈ, ਜਿਸ ਦਿਨ
ਔਰ ਜਿਹੜਾ ਯਮੁਨਾ ਦੇ ਵਿੱਚ ਸਰ ਪਾਣੀ ਉੱਥੇ ਐਗਰੀਮੈਂਟ ਹੋਇਆ ਸੀ, ਤਾਂ ਯੂਪੀ ਦੇ ਨਾਲ ਦਾ ਜਿਹੜਾ ਐਗਰੀਮੈਂਟ ਹੋਇਆ ਸੀ ਉੱਨੀ ਸੌ ਛਪੰਜਾ ਦੇ ਵਿੱਚ, ਤੋਂ ਪੰਜਾਬ ਦੇ ਨਾਲ ਹੋਇਆ ਸੀ।
ਇਸ ਤਰ੍ਹਾਂ ਦੇ ਮੌਕੇ ਇਤਿਹਾਸ ਦੇ ਵਿੱਚ ਬੜੇ ਘੱਟ ਆਉਂਦੇ ਆ। ਅੱਜ ਉਹ ਦਿਨ ਹੈ ਜਿਸ ਦਿਨ ਪੰਜਾਬ ਦੇ ਲੋਕਾਂ ਨੇ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਬੈਠੇ ਪੰਜਾਬੀਆਂ ਨੇ ਸਾਨੂੰ ਵੇਖਣਾ ਹੈ ਕਿ ਅਸੀਂ ਪੰਜਾਬ ਦੇ ਵਸਿੰਦਿਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਦੇ ਆ ਕਿ ਨਹੀਂ ਕਰਦੇ।
ਪੰਜਾਬ ਨੂੰ ਪਾਣੀ ਦੇਣ ਦੀ ਗੱਲ ਕੀਤੀ ਗਈ ਸੀ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੁਨਰਗਠਨ ਹੋਇਆ ਤਾਂ ਜਮਨਾ ਦਾ ਪਾਣੀ ਸਾਡੇ ਨਾਲ ਗੱਲ ਹੀ ਕੋਈ ਨਹੀਂ ਕੀਤੀ। ਪੰਜ ਐਮ ਐਫ ਪਾਣੀ ਦੀ ਸਾਰਾ ਹਰਿਆਣਾ ਲੈ ਕੇ ਬੈਠ ਗਿਆ ਉਹ। ਤੇ ਜਦੋਂ ਜਮਨਾ ਦਾ ਪਾਣੀ ਸਾਨੂੰ ਮਿਲਿਆ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਸਹੀ ਗੱਲ ਕਹੀ ਆ ਕਿ ਐਸ ਵਾਈ ਐਲ ਨਹੀਂ ਹੈ, ਅਸੀਂ ਜਿਹੜੀ ਹੈ ਬਾਈ ਐਸ ਐਲ ਬਣਾਉਣੀ ਹੈ, ਅਸੀਂ ਉੱਥੋਂ ਪਾਣੀ ਲੈਣਾ ਜਿੱਥੇ ਸਾਡਾ ਹੱਕ ਬਣਦਾ।
ਪਾਣੀ ਸਾਡੀ ਹੋਂਦ ਦਾ ਵਿਸ਼ਾ ਹੈ। ਪਾਣੀ ਪੰਜਾਬ ਦੀ ਆਤਮਾ ਹੈ। ਪਾਣੀ ਪੰਜਾਬ ਦੇ ਕਿਸਾਨਾਂ ਦੀ ਆਤਮਾ ਹੈ, ਮਜ਼ਦੂਰਾਂ ਦੀ ਆਤਮਾ ਹੈ, ਪੰਜਾਬੀਆਂ ਦੀ ਆਤਮਾ ਹੈ। ਸੋ ਅੱਜ ਆਪਾਂ ਸਾਰੇ ਮਾਣਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਆਪਾਂ ਪੰਜਾਬ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਇਕਜੁੱਟ ਨਜ਼ਰ ਆਈਏ ਦੁਨੀਆ ਨੂੰ ਔਰ ਪੰਜਾਬੀਆਂ ਨੂੰ ਹੌਸਲਾ ਆਵੇ ਵੀ ਜਿਹੜੇ ਮਾਣਯੋਗ ਮੈਂਬਰਾਂ ਨੂੰ ਅਸੀਂ ਚੁਣ ਕੇ ਭੇਜਿਆ, ਉਹ ਸਾਡੇ ਹੱਕਾਂ ਦੀ ਤਰਜਮਾਨੀ ਕਰਦੇ ਆ।
ਸਾਡਾ ਤੇ ਉੱਥੇ ਹੱਕ ਬਣਦਾ ਸੀ, ਗੱਲ ਨਹੀਂ ਕੀਤੀ ਕੋਈ। ਤੇ ਰਾਵੀ ਬਿਆਸ ਦੇ ਉੱਤੇ ਸਾਰੇ ਪਾਣੀਆਂ ਦੀ ਗੱਲ ਕਰੀ ਜਾਂਦੇ ਨੇ। ਸੋ ਹਰ ਚੀਜ਼ ਇਹਨਾਂ ਦੀ ਕਾਨੂੰਨ ਦੇ ਖਿਲਾਫ ਹੈ, ਰੂਲਜ਼ ਐਂਡ ਰੈਗੂਲੇਸ਼ਨ ਦੇ ਖਿਲਾਫ ਹੈ ਸਰ। ਇਹ ਜਿਹੜੀ ਇਹ ਸਿਰਫ ਤੇ ਸਿਰਫ ਇੱਕ ਗੱਲ ਤੇ ਬੈਠੇ ਆ ਕਿ ਅਸੀਂ ਧੱਕਾ ਕਰਨਾ ਹੈ, ਅਸੀਂ ਧੱਕੇ ਨਾਲ ਸਾਰਾ ਕੁਝ ਲੈ ਲਾਂਗੇ ਸਰ।
ਮੈਨੂੰ ਅੱਜ ਇਸ ਬਹਿਸ ਦਾ, ਇਸ ਬਿੱਲ, ਇਸ ਮਤੇ ਤੇ ਬਹਿਸ ਦਾ ਟੋਟਲ ਸਮਾਂ ਤਿੰਨ ਘੰਟੇ ਨਿਯੁਕਤ ਕੀਤਾ ਗਿਆ ਹੈ
ਸੋ ਇਹ ਜਿਹੜੀ ਵੀ ਮੀਟਿੰਗ ਕਰਦੇ ਨੇ, ਉਹ ਵੀ ਇਹਨਾਂ ਦੀ ਗਲਤ ਆ ਸਰ।
ਔਰ ਆਮ ਆਦਮੀ ਪਾਰਟੀ ਨੂੰ ਦੇ ਤਰਾਨਵੇਂ ਮੈਂਬਰ ਨੇ, ਸਮਾਂ ਦੋ ਘੰਟੇ ਤੇਈ ਮਿੰਟ।
ਤੇ ਜਿਹੜੇ ਇਹ ਫੈਸਲੇ ਬੀਬੀਐਮਬੀ ਦੇ ਵਿੱਚ ਕੀਤੇ ਨੇ ਇਹਨਾਂ ਨੇ, ਉਹ ਸਾਰੇ ਫੈਸਲੇ ਗਲਤ ਨੇ।
ਇੰਡੀਅਨ ਨੈਸ਼ਨਲ ਕਾਂਗਰਸ ਦੇ ਸੋਲਾਂ ਮਾਨਯੋਗ ਮੈਂਬਰ ਨੇ, ਸਮਾਂ ਪੱਚੀ ਮਿੰਟ।
ਬੀਬੀਐਮਬੀ ਟੋਟਲੀ ਮਨਮਰਜ਼ੀ ਕਰ ਰਹੀ ਹੈ, ਜਦ ਕਿ
ਸ਼੍ਰੋਮਣੀ ਅਕਾਲੀ ਦਲ ਦੇ ਮਾਣਯੋਗ ਤਿੰਨ